ਸਰਕਾਰ ਵੱਲੋਂ ਗਰੀਬ ਲੋਕਾਂ ਦੀ ਸਹੂਲਤ ਲਈ ਦਿੱਤੀ ਜਾਂਦੀ ਕਣਕ ਡਿਪੂ ਹੋਲਡਰਾਂ ਵੱਲੋਂ ਘੱਟ ਦਿੱਤੇ ਜਾਣ ਦੇ ਆਰੋਪਾਂ ਤਹਿਤ ਕੁਝ ਇਲਾਕਾ ਵਾਸੀਆਂ ਵੱਲੋਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਅੰਦਰ ਡੀਐਫ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਪ੍ਰਦਰਸ਼ਨਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਵੀਂ ਆਬਾਦੀ ਵਾਲੇ ਇਲਾਕੇ ਦੇ ਵਿੱਚ ਡੀਪੂ ਹੋਲਡਰਾਂ ਵੱਲੋਂ ਇਲਾਕਾ ਵਾਸੀਆਂ ਨੂੰ ਕਣਕ ਘੱਟ ਦਿੱਤੀ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਉਹ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਡੀਪੂ ਹੋਲਡਰ ਵੱਲੋਂ ਪਰਚੀਆਂ ਦੇ ਉੱਪਰ ਪੈੱਨ ਨਾਲ ਲਿਖ ਕੇ ਕਣਕ ਦਾ ਹਿਸਾਬ ਦਿੱਤਾ ਜਾਂਦਾ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। SMZ News ਲਈ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੰਗਲ ਸਿੰਘ ਜੀ।
ਹਾਂਜੀ, ਕਿੱਥੇ ਰਹਿੰਦੇ ਹੋ?
ਨਵੀਂ ਆਬਾਦੀ ਰਹਿੰਦੇ ਹਾਂ ਜੀ।
ਗੱਲ ਕੀ ਹੋਈ ਹੈ?
ਗੱਲ ਕੀ, ਪਰਚੀ ਕਟਾਉਣ ਗਏ ਸੀ, ਪਰਚੀਆਂ ਕੱਟੀਆਂ। ਪਰਚੀ ਕੱਟ ਕੇ ਕਹਿੰਦਾ ਮਹੀਨੇ ਬਾਅਦ ਰਾਸ਼ਨ ਮਿਲਣਾ। ਤੇ ਦੂਜਿਆਂ ਨੂੰ ਦੇਤੀਆਂ, ਸਾਡੇ ਵਾਰੀ ਕਹਿੰਦੇ ਮਹੀਨੇ ਨੂੰ ਮਿਲਦੀਆਂ ਪਰਚੀਆਂ, ਜਾਂ ਕੱਟਦਾ ਹੀ ਨਾ ਪਰਚੀਆਂ। ਹਰ ਵਾਰ ਤੰਗ ਕਰਦੇ, ਇੱਦਾਂ ਹੀ ਤੰਗ ਕਰਦਾ ਹੈ।
ਕੌਣ ਚਲਾਉਂਦਾ, ਕੌਣ ਡਿਪੂ?
ਸੂਰਜ ਚਲਾਉਂਦਾ, ਸੂਰਜ ਜੀ, ਕਾਂਤਾ ਰਾਣੀ ਦਾ ਬੱਚਾ।
ਅੱਛਾ ਜੀ।
ਹਾਂਜੀ।
ਡਿਪੂ ਉਹਦੇ ਨਾਂ ਤੇ ਹੈ?
ਡਿਪੂ ਦੇ ਨਾਂ ਤੇ ਆ ਜੀ।
ਕਿਹਦੇ ਨਾਂ ਤੇ ਡਿਪੂ?
ਸੂਰਜ ਸਿੰਘ ਦੇ ਨਾਂ, ਕਾਂਤਾ ਰਾਣੀ ਦੇ ਨਾਂ ਤੇ।
ਤੇ ਉਹਨੂੰ ਚਲਾ ਕੌਣ ਰਿਹਾ, ਉਹਦਾ ਬੇਟਾ?
ਉਹਦਾ ਬੇਟਾ ਚਲਾ ਰਿਹਾ।
ਉਹਦੇ ਕੋਲ ਅਥਾਰਟੀ ਹੈਗੀ ਕੋਈ ਚਲਾਉਣ ਦੀ?
ਇਹ ਤਾਂ ਉਹਨੂੰ ਨਹੀਂ, ਅਥਾਰਟੀ ਨਹੀਂ ਹੈਗੀ ਉਹਦੇ ਕੋਲ।
ਫਿਰ ਤੁਹਾਨੂੰ ਪਰਚੀਆਂ ਕੌਣ ਕੱਟ ਦਿੰਦਾ?
ਪਰਚੀ ਤਾਂ ਉਹਨੇ ਕੱਟੀ ਆ, ਕੱਟੀ ਉਹਨੇ, ਸੂਰਜ ਨੇ।
ਠੀਕ ਹੈ, ਅੱਜ ਕੀ ਸ਼ਿਕਾਇਤ ਕਰਨ ਆਏ ਹੋ?
ਸ਼ਿਕਾਇਤ ਕਰਨਾ ਵੀ ਪਰਚੀ ਕੱਟ ਕੇ ਦਿੰਦਾ, ਮਹੀਨੇ ਬਾਅਦ ਰਾਸ਼ਨ ਲੈਣ ਆ ਜਿਓ, ਤੇ ਸਾਨੂੰ ਰਾਸ਼ਨ ਨਹੀਂ ਦੇ ਰਿਹਾ ਉਹ। ਕਣਕ ਕਈਆਂ ਨੂੰ ਦੇ ਦਿੱਤੀ, ਕਈਆਂ ਨੂੰ ਖਰਾਬ ਕਰਨ ਡਿਆ।
ਹੈ ਜੀ।
ਹਾਂਜੀ, ਕੀ ਨਾਮ ਹੈ?
ਤੀਰਥ ਸਿੰਘ ਮੇਰਾ ਨਾਂ ਹੈ। ਅੱਜ ਤੋਂ ਪਹਿਲਾਂ ਵੀ ਅਸੀਂ ਇੱਥੇ ਮੈਮੋਰੰਡਮ ਦੇ ਕੇ ਗਏ ਸੀ, ਇਹ ਕਣਕ ਨਹੀਂ ਸੀ ਦੇ ਰਿਹਾ। 3-3 ਮਹੀਨੇ ਲੋਕਾਂ ਨੂੰ ਕਣਕ ਨਹੀਂ ਦਿੱਤੀ। ਇਹ ਕਾਂਤਾ ਦੇਵੀ ਦਾ ਡਿਪੂ ਆ ਜੀ।
ਹੁਣ ਕੌਣ ਚਲਾਉਂਦਾ ਪਿਆ ਉਹਨੂੰ?
ਉਹਨੂੰ ਉਹੀ ਚਲਾ ਰਹੇ ਨੇ, ਉਹੀ ਕਰ ਰਹੇ ਨੇ। ਪਰ ਜਦੋਂ ਅਸੀਂ ਸ਼ਿਕਾਇਤ ਕੀਤੀ ਤਾਂ ਫਿਰ ਉਹਨਾਂ ਨੇ ਕਣਕ ਲਿਆਂਦੀ। ਪਰ ਹੁਣ ਕੀ ਕਰ ਰਹੇ ਨੇ, ਕਿਸੇ ਨੂੰ 5 ਕਿਲੋ ਘੱਟ, ਕਿਸੇ ਨੂੰ 7 ਕਿਲੋ ਘੱਟ। ਕਈਆਂ ਦੀਆਂ ਪਰਚੀਆਂ ਕੱਟੀਆਂ ਨੇ, ਉਹਨਾਂ ਨੂੰ ਕਣਕ ਨਹੀਂ ਦੇ ਰਹੇ। ਕਈਆਂ ਦੀਆਂ ਪਰਚੀਆਂ ਕੱਟ ਕੇ ਕਣਕ ਨਹੀਂ ਦੇ ਰਹੇ। ਉਲਟਾ ਜਵਾਬ ਕੀ ਦਿੰਦੇ ਆ ਕਿ ਜਦੋਂ ਹੋਵੇਗੀ ਉਦੋਂ ਦੇਵਾਂਗੇ। ਇਸ ਕਰਕੇ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕਰਨ ਆਏ ਆ ਕਿ ਜਿੱਦਾਂ ਪਹਿਲਾਂ ਇਹਨਾਂ ਤੇ ਦਬਾਅ ਪਾ ਕੇ ਇਹਨਾਂ ਨੂੰ ਕਣਕ ਦੀ ਸ਼ੁਰੂ ਕਰਵਾਈ ਸੀ, ਉਸੇ ਤਰ੍ਹਾਂ ਇਹਨਾਂ ਗਰੀਬਾਂ ਦੀ ਕਣਕ ਜਿਹੜੀ ਆ ਰਹਿੰਦੀ ਹੋਈ ਇਹਨਾਂ ਨੂੰ ਦਵਾਈ ਜਾਵੇ। ਜਿਨ੍ਹਾਂ ਨੂੰ ਘੱਟ ਦਿੰਦੇ ਆ ਉਹਨਾਂ ਦੀ ਵੀ ਪੂਰੀ ਕਰਾਈ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਇਕੱਠ ਦਫ਼ਤਰ ਨੂੰ ਸਾਂਭਣਾ ਔਖਾ ਹੋ ਜਾਵੇਗਾ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਲੋਕਾਂ ਦੀ ਜਿਹੜੀ ਮੁਸ਼ਕਲ ਆ ਉਹਨੂੰ ਹੱਲ ਕੀਤਾ ਜਾਵੇ।
ਹਰ ਵਾਰੀ ਕਣਕ ਉਹਦੇ ਕੋਲ ਪਈ ਆ, ਪਰਚੀ ਦਿੱਤੀ ਗਈ, ਪਰ ਤੁਹਾਨੂੰ ਕਣਕ ਨਹੀਂ ਦਿੱਤੀ।
ਨਹੀਂ, ਕਣਕ ਖਾ ਚੁੱਕਾ ਜੀ, ਉਹਦੇ ਕੋਲ ਕਣਕ ਨਹੀਂ ਹੈਗੀ। ਜੇ ਹੁੰਦੀ ਤਾਂ ਪਰਚੀਆਂ ਵਾਲੇ ਲੋਕ ਪਰੇਸ਼ਾਨ ਨਾ ਹੁੰਦੇ। ਹਾਂ, ਵੇਚ ਚੁੱਕਾ, ਉਹ ਖਾ ਚੁੱਕਾ ਹੈ।
ਕਿਹਨੂੰ ਮਿਲਣ ਆਏ ਹੋ?
ਅਸੀਂ ਡੀਐਫਸੀ ਸਾਹਿਬ ਨੂੰ ਮਿਲਣ ਆਏ ਹਾਂ, ਡਿਸਟ੍ਰਿਕਟ ਫੂਡ ਅਫਸਰ ਨੂੰ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੀ ਮੁਸ਼ਕਲ ਜਿਹੜੀ ਹੈ ਇਹਨਾਂ ਗਰੀਬਾਂ ਦੀ ਹੱਲ ਕਰਨ।
ਸਾਡੇ ਵੱਲ, ਮੇਰਾ ਅੰਮ੍ਰਿਤਪ੍ਰੀਤ ਕੌਰ ਜੀ।
ਹਾਂਜੀ ਮੈਮ, ਇਹ ਆਪਣਾ ਕੁਝ ਲੋਕ ਆਏ ਸੀ, ਇਹਨਾਂ ਦੀ ਪਰਚੀਆਂ ਕੱਟੀਆਂ ਗਈਆਂ ਸੀ ਪਰ ਕਣਕ ਨਹੀਂ ਮਿਲੀ।
ਇਹਨਾਂ ਦਾ ਅਸੀਂ ਬਿਆਨ ਲੈ ਲਿਆ, ਜੋ ਵੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ ਜੋ ਵੀ।
ਇਹਨਾਂ ਦਾ ਕਹਿਣਾ ਕਿ ਡਿਪੋ ਵਾਲਾ ਪਹਿਲਾਂ ਵੀ ਕਾਫੀ ਪਰੇਸ਼ਾਨ ਕਰਦਾ ਹੈ, ਜਿਨ੍ਹਾਂ ਦੇ ਮੈਂਬਰ ਵੀ ਜ਼ਿਆਦਾ ਨੇ ਪਰ ਪਰਚੀਆਂ ਘੱਟ ਕੱਟਦਾ।
ਮੈਂਬਰਾਂ ਦਾ ਜੀ ਆਨਲਾਈਨ ਆਪਾਂ ਚੈੱਕ ਕਰ ਸਕਦੇ ਹਾਂ ਪੋਰਟਲ ਤੇ, ਕਿਸੇ ਦੇ ਕਿੰਨੇ ਮੈਂਬਰ ਉਹ ਚੈੱਕ ਕਰ ਸਕਦਾ ਹੈ। ਜੇ ਤੋਂ ਫਿਰ ਵੀ ਲੱਗਦਾ ਕਿ ਸਾਨੂੰ ਘੱਟ ਦੇ ਰਿਹਾ, ਜੇ ਕਿਸੇ ਦੇ ਚਾਰ ਹੈ ਆਨਲਾਈਨ ਤਿੰਨ ਮਿਲਦੀ, ਉਹਦੀ ਅਸੀਂ ਕਾਰਵਾਈ ਕਰਾਂਗੇ। ਵੈਸੇ ਮੈਂਬਰ ਇਸ ਟਾਈਮ ਐਡ ਨਹੀਂ ਹੁੰਦੇ ਪਏ।
ਜੇ ਮਹਿਕਮੇ ਵੱਲੋਂ ਕਣਕ ਡਿਪੋ ਨੂੰ ਪੂਰੀ ਪ੍ਰੋਵਾਈਡ ਕੀਤੀ ਜਾਂਦੀ ਹੈ ਤਾਂ ਫਿਰ ਇਹਨਾਂ ਲੋਕਾਂ ਦੀ ਕਣਕ ਕਿੱਥੇ ਜਾਂਦੀ ਹੈ?
ਇਹ ਤੇ ਹੁਣ ਸਾਨੂੰ ਡਿਪੂ ਹੋਲਡਰ ਨੂੰ ਪੁੱਛਾਂਗੇ ਅਸੀਂ।
ਜਿਨ੍ਹਾਂ ਦੀ ਪਰਚੀ ਦੀ ਗੱਲ ਕਰੀਏ ਤਾਂ ਮਸ਼ੀਨੀ ਪਰਚੀ ਵੀ ਨਹੀਂ, ਹੱਥਾਂ ਨਾਲ ਪਰਚੀ ਕੱਟ ਕੇ ਦੇ ਰਿਹਾ, ਕਿ ਉਸ ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ। ਸਾਨੂੰ ਹੁਣ ਜਦੋਂ ਪਤਾ ਲੱਗਾ ਇਹਨਾਂ ਦੇ ਹੱਥ 'ਚ ਦੂਜੀਆਂ ਪਰਚੀਆਂ, ਉਹ 'ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ ਜੀ।